ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣੇ ਪਹਿਲੇ ਵਲੋਗ ਦੀ ਸ਼ੁਰੂਆਤ ਹੋ ਚੁੱਕੀ ਹੈ। ਤੇ ਅੱਜ ਆਪਾਂ ਲਾਉਣ ਲੱਗੇ ਸੀਗੇ ਮੱਛਰਦਾਨੀਆਂ ਸ਼ੈੱਡ ਨੂੰ। ਤੇ ਆਹ ਆਪਣਾ ਬੈਠਾ ਜੀ ਲਾਣੇਦਾਰ, ਤੇ ਆਹ ਆਪਣਾ ਛੋਟਾ ਲਾਣੇਦਾਰ ਆ ਗਿਆ ਜੀ। ਛੋਟਾ ਲਾਣੇਦਾਰ ਛੋਟੂ ਆ ਗਿਆ। ਛੋਟੂ ਨਾਲ ਇੱਧਰ ਲਾ ਰਹੇ ਨੇ, ਛੋਟਾ ਉਹ ਉੱਧਰ ਲਾ ਰਿਹਾ ਜੀ ਉੱਪਰ ਬੈਠਾ। ਤੇ ਆਹ ਥੱਲੇ ਤਾਇਆ ਜੀ ਆ ਗਏ। ਮੱਛਰਦਾਨੀਆਂ ਲਾ ਰਹੇ ਆ, ਪਰ ਇਹ ਥੋੜ੍ਹਾ ਸਮਝ ਨਹੀਂ ਆ ਰਿਹਾ ਵੀ ਇੱਧਰ ਨੂੰ ਆ ਮੱਛਰਦਾਨੀ ਜਾਂ ਹੋਰ ਪਾਸੇ ਆ। ਬਾਕੀ ਐਂ ਛੋਟਾ ਲਾਣੇਦਾਰ ਪੂਰਾ ਖੁਸ਼ ਹੈ, ਕਹਿੰਦਾ ਮੀਂਹ ਪੈ ਰਿਹਾ। ਤੇ ਬਾਕੀ ਚਲੋ ਦੇਖਦੇ ਹਾਂ ਜੀ ਕਿਆ ਬਣਦਾ। ਕੀ ਲਾ ਰਹੇ ਆ ਮੱਛਰਦਾਨੀ, ਹੁਣ ਲਾ ਕੇ ਦੇਖਦੇ ਹਾਂ, ਬਾਕੀ ਦਿਖਾਵਾਂਗੇ ਕਿਵੇਂ ਲੱਗੀ। ਬਾਕੀ ਚਲੋ ਉੱਪਰ ਜਾ ਕੇ ਆਉਂਦੇ ਹਾਂ ਮੁੰਡੇ ਉੱਪਰ ਦੇਖਦੇ ਹਾਂ।
ਪਹੁੰਚ ਗਏ ਜੀ ਉੱਪਰ ਮੁੰਡਿਆਂ ਕੋਲ। ਆ ਲਓ ਜੀ, ਲਾ ਦੋ ਜੀ ਮੱਛਰਦਾਨੀ, ਹੱਸਦਾ ਹੀ ਆਉਂਦਾ ਮੁੰਡਾ ਕਹਿੰਦੇ।
ਅੱਜ ਠੰਡਾ ਹੈ ਤਾਂ ਕਰਕੇ ਮੱਛਰ ਨਹੀਂ ਲੱਗ।
ਉਹ ਦੇਖੋ ਇੱਕ ਫੋਰਮੈਨ ਸਾਹਿਬ ਸਾਡੇ ਕਿਸਾਨ ਸਾਹਿਬ ਮੱਛਰਦਾਨੀ ਲਾਉਂਦੇ ਹੋਏ। ਧਿਆਨ ਨਾਲ। ਕਿੱਥੇ ਆ? ਦੇਖਦਾ। ਉਹ ਧਿਆਨ ਨਾਲ, ਟੀਨਾਂ ਗਿੱਲੀਆਂ ਬਾਈ, ਟੀਨਾਂ ਗਿੱਲੀਆਂ ਨਾ। ਰੋਕਿਆ ਵੀ ਸੀ ਪਰ ਰੁਕਦਾ ਨਹੀਂ। ਫੋਨ ਵਾਲਾ ਕਹਿੰਦਾ ਸਾਡਾ, ਕਹਿੰਦਾ ਮੱਛਰਦਾਨੀ ਲਾ ਕੇ ਹਟਾਂਗੇ। ਆ ਜਾ ਫਿਰ, ਮੈਂ ਨਹੀਂ ਆਉਂਦਾ ਹੁਣ। ਜੇ ਮੇਰੇ ਕੰਨੀ ਲੰਘ ਗਿਆ ਫੇਰ ਉਧਰ ਚੱਕ ਲਾ ਹੁਣ। ਕੋਠਿਆਂ ਦੇ ਪਾਣੀ ਉਹ ਪਾਣੀ ਹੈਂ ਥੱਲੇ ਭੱਠਾ ਵਲਦਾ ਹੋਣਾ ਕਿਤੇ।
ਉਹ ਬੀੜੀ ਵਾਲਾ ਦਿਖਾ, ਬੀੜੀ ਵਾਲਾ।
ਨਹੀਂ ਰਹਿਣ ਦੇ। ਆ ਸਾਡਾ ਛੋਟੂ ਹੈ, ਛੋਟੂ ਦੇ ਤੇ ਸਮਝ ਕੁਛ ਨਹੀਂ ਆਇਆ, ਛੋਟੂ ਤਾਂ ਬੰਨ ਰਿਹਾ।
ਸਮਾਨ ਲਾ ਕੇ ਸਮਾਨ ਉਹ ਚੱਕਣਾ ਨਹੀਂ
ਛੋਟ ਉਹ ਚੱਕਣੀ ਨਹੀਂ ਛੋਟੂ, ਨਾਲੇ ਲਾਉਣੀ ਆ।
ਯਾਰ, ਭੁੱਲ ਜਾਂਦਾ ਵੀ ਕਿਆ ਕਰਨਾ।
ਛੋਟੂ ਵਿਚਾਰਾ ਅਜੇ ਸਮਝ ਨਹੀਂ ਆ ਰਿਹਾ ਛੋਟੂ ਨੂੰ ਪ੍ਰੋਸੈਸ ਕਿਆ ਚੱਲ ਰਿਹਾ।
ਇਹ ਕੁਲਫੀਆਂ ਵਾਲਾ,
ਆਹ ਸਾਡਾ ਲਾਣੇਦਾਰ ਲੱਗਿਆ ਹੋਇਆ ਭਾਈ ਕੁਲਫੀਆਂ ਬੰਨਣ।
ਹਾਂ, ਇਹ ਕੁਲਫੀਆਂ ਵਾਲਾ, ਇਹ ਕੁਲਫੀਆਂ ਵੇਚਦਾ ਹੋਇਆ।
ਕਿਹੜਾ ਆ ਛੋਟੂ ਪਹਿਲਾਂ ਬਾਈ ਕੁਲਫੀਆਂ ਵੇਚਦਾ ਸੀ, ਹੁਣ ਦੇਖ ਲਓ ਵਿਚਾਰਾ ਗੋਹੇ ਨਾਲ ਗੋਹਾ ਕਰਿਆ ਪਿਆ।
ਇਹ
ਛੋਟੂ ਸ਼ਾਹੀ ਨੌਕਰੀ ਛੱਡਿਆ ਤੂੰ ਉਰੇ ਕਿੱਥੇ ਆ?
ਕਹਿੰਦਾ ਬੱਚਾ ਤਿੰਨ ਹੋ ਗਿਆ ਨਾ,
ਆ ਫਿਰ ਬਾਈ ਖਰਚਾ ਵੀ ਚੱਕਣਾ।
ਕਹਿੰਦਾ ਜ਼ਿੰਮੇਵਾਰੀ ਆ ਪਾਲਣਾ। ਟਾਲੀ ਪਤਾ ਉੱਠ ਜਾ।
ਅੱਛਾ ਜੀ, ਆ ਆ ਗਿਆ ਬਾਈ ਸਾਡਾ ਟਾਈਮ ਹੀ ਲੱਗਿਆ ਟਰਾਲੀ ਨੂੰ। ਲਓ ਜੀ ਮਿੱਤਰੋ, ਆਪਣਾ ਮੱਛਰਦਾਨੀ ਦਾ ਕੰਮ ਹੋ ਚੁੱਕਿਆ ਫਾਈਨਲ। ਉਹ ਪਰਲੇ ਸ਼ੈੱਡ 'ਚ ਆਪਾਂ ਸਵੇਰੇ ਲਾਤੀ ਸੀ, ਇੱਧਰ ਵੀ ਲੱਗ ਚੁੱਕੀ ਹੈ। ਬਾਕੀ ਚਲੋ ਹੁਣ ਆਪਣਾ ਕੰਮ ਓਕੇ ਹੈ।
ਨਾ ਤੇ ਤੈਨੂੰ
ਲੈ ਵੀ ਮਿੱਤਰਾ ਆ ਗਏ ਸਾਡੇ ਕਿਸਾਨ ਸਾਹਿਬ, ਸਫਲ ਕਿਸਾਨ।
ਆਇਆ ਹੀ ਨਹੀਂ ਉਹ।
ਛੱਲੀ ਏ, ਛੱਲੀ ਨੇ ਉਹ ਸਾਰਾ ਕੁਝ ਕਰਨਾ ਕਹਿੰਦਾ।
ਹਾਂ, ਛੱਲੀ ਛੱਲੀ ਨਾਲ
ਹਾਂਜੀ,
ਜਦੋਂ ਦੂਈ ਆ ਉਹਦਾ
ਇਹਦਾ ਟਾਂਡਾ
ਤੁਹਾਨੂੰ ਦਿਖਾਓ ਜੀ।
ਇੱਕ ਤਰ੍ਹਾਂ ਦਾ, ਜੇ ਚਰੀ ਪਾ ਲਾ, ਜੇ
ਗੱਲਾ ਉਹ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਪਾ ਲਾ, ਉਹ ਤਾਂ ਇੱਕ ਤਰ੍ਹਾਂ ਦੀ ਹੋ ਜਾਂਦੀ ਹੈ ਟਾਂਡੇ ਦਾ ਸਾਰਾ।
ਇੱਧਰ ਬਣਾ ਮਿਸਤਰੀ ਦਾ।
ਹਾਂਜੀ, ਇੱਧਰ ਕਿੱਥੇ ਜੀ?
ਅਸੀਂ ਆਏ ਆ ਜੀ।
ਇਹ ਦਿਖਾ ਲਾਡੀ ਪੇਂਟਰ, ਸੰਪਰਕ ਕਰਨੇ ਲਈ ਨੰਬਰ ਬੋਲ।
ਐਂਟਰ ਦਾ ਨੰਬਰ ਨੰਬਰ ਛੇਤੀ ਕਰ, ਨੰਬਰ ਬੋਲ।
ਬੋਲ ਬੋਲ।
ਟਾਈਮ ਟਾਈਮ ਨਹੀਂ ਲਾਉਣਾ।
ਆ ਆ ਆ ਬਣਾ ਦੇ ਮੇਰੇ ਬਿੱਲੇ ਬਾਈ ਦੀ।
ਮਿਲਾ ਬਾਈ,
ਮੇਰੇ ਤਾਂ ਹੁਣ ਦੀਦੀਆਂ ਨਹੀਂ ਹੁੰਦਾ, ਕਾਲਾ ਹੋਇਆ ਪਿਆ। ਉਧਰ ਵਾ, ਉਧਰ ਮਿਲੋ, ਆ ਜਾਓ ਇੱਧਰ, ਇੱਧਰ।
ਉਹ ਪਹਿਲਾਂ ਸਮਾਨ ਲਈਏ ਫਿਰ।
ਇੱਧਰ ਆ ਲੈ।
ਇੱਥੇ ਸਾਰਾ ਸਮਾਨ ਮਿਲਦਾ ਹੈ।
ਇੱਥੇ ਵੀ ਕੰਟੈਕਟ ਕਰਿਆ ਜਾਵੇਗਾ।
ਉਹੀ ਕਿਆ ਕਿਆ ਕਹਿੰਦਾ ਤਾ ਸਵੇਰੇ? ਲੱਗਿਆ ਵਾ ਫੇਰ ਕਰਨਾ ਐ ਹੱਥ ਜੇ। ਹਾਂ ਹਾਂ ਹਾਂਜੀ।
ਆ ਲਓ ਜੀ ਮਿੱਤਰੋ, ਅੱਜ ਆਪਣੇ ਹੋ ਗਿਆ ਸ਼ਾਮ ਨੂੰ ਵਾਇਰਿੰਗ ਦਾ ਕੰਮ, ਘਰ ਦੀ ਫਿਟਿੰਗ ਦਾ, ਤੇ ਆ ਮਿਸਤਰੀ ਬੁਲਾਇਆ ਵਾ, ਚੱਲ ਰਿਹਾ ਕੰਮ। ਤੇ ਆ ਕਰ ਲਿਆ ਕੰਮ ਮੁੰਡਿਆਂ ਨੇ, ਉਹੀ ਕਹਿੰਦੇ ਜਿਹਦਾ ਡਰ ਸੀ, ਗ੍ਰਿਪ ਤੋੜ ਛੱਡਿਆ ਜੀ, ਤੇ ਹੁਣ ਕਹਿੰਦੇ ਫੈਵੀਕੋਲ ਨਾਲ ਚਿਪਕਾ ਰਹੇ ਨੇ।
ਆ ਆ ਬੜੀ ਮਿਸਤਰੀ ਦੇਖੋ ਕਿਆ ਹਾਲ ਕਰੇਗਾ। ਸ਼ਕਲ ਦਿਖਾਏ ਮੜੀ ਮਿਸਤਰੀ ਸਾਹਿਬ, ਦਿਖਾ ਤਾਂ ਦੋ।
ਉਹਦੀ ਨਾ ਉਹਦੇ ਓਏ ਗਿਰ ਗਈ ਭੈਣ ਚੋ, ਕਿੰਨੀ ਗਿਰ ਗਈ।
ਅਸਲੀ ਤਾਂ ਤੂੰ ਐ, ਤੈਂ ਤਾਂ ਜੋੜਨਾ ਏ। ਮਿਸਤਰੀ ਸਾਹਿਬ
ਖਦੇ ਨੂੰ ਫੜ ਕੇ ਰੱਖੀ ਬਾਈ।
ਬਸ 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 ਬਸ, ਨਹਾਉਣਾ ਨਹੀਂ।
ਨਲਾ ਤਾਂ ਦਿੱਤਾ ਹੁਣ, ਹੁਣ ਕੀ ਰਹਿ ਗਿਆ ਮਗਰ ਉਹਦਾ?
ਪੱਥਰ ਜਿਹਾ ਜੇੜਨੇ ਵਾਲਾ।
ਦੂਆ ਹੋਣਾ ਇਹ, ਉਹਦਾ ਪੈਪ।
ਉਰੀ ਤੇ ਦੇਖ ਲੈ ਆ ਬਾਹਰ ਤੇ।
ਇੱਕ ਸਾਡੇ ਜੱਗੂ ਮਿਸਤਰੀ ਧਾਰਾਂ ਖੋਲੀਆਂ, ਸਮਝ ਆਉਂਦੀ ਨੀ।
ਸਮਝ ਆ ਲਈ ਕਿੱਦਾਂ ਲਾਣੀ ਹੈ।
ਲਾਈਏ ਕਿਹੜੀ? ਮੈਂ ਕਹਿੰਦਾ ਲਾ ਕੇ ਦੇਖ ਲਓ ਜੀ, ਜਾਂ ਪੜਾਕੀ ਪੈਣਗੇ। ਗਏ ਤੇ ਉੱਧਰ ਦੋ ਜਣੇ
ਬਣ ਗਏ।
ਆ ਦੇਖ ਲਾ, ਦੇਖ ਲਾ ਰਿਹਾ ਵੀਰ ਕਿਆ ਬਣਿਆ ਗਿਆ ਜੀ।
ਬਲ ਗਿਆ।
ਮਿਸਤਰੀ ਸਾਹਿਬ ਨਹੀਂ, ਦੇਖ ਲਓ ਕੰਮ, ਦੇਖ ਲਓ ਮਿਸਤਰੀ ਸਾਹਿਬ ਦੇ। ਮਿਸਤਰੀ ਸਾਹਿਬ ਜੜਿਆ ਵੀਰ ਨਹੀਂ ਖੜ ਜਾ ਲਿਆਉਣਾ।
ਨਹੀਂ ਜੱਗੇ ਮਾੜਾ ਜਾ ਉਹ
ਉਹ ਐ ਕਰ, ਇਹਦੇ ਉੱਪਰ ਆਟੇ ਦਾ ਬੁਰਾ ਪਾ ਦੇ।
ਲਾ ਤਾਂ ਸਹੀ ਤੂੰ।
ਆ ਖੋਲ ਤਾਂ ਸਹੀ, ਖੋਲ ਆ ਪੇ ਖਿੱਚ ਦੇ।
ਉਹ ਮੇਰੇ ਹੱਥ ਖਰਾਬ ਕਰਾਤੇ ਸਾਰੇ ਉਹ। ਖੜ ਜਾ ਖੜ ਜਾ ਖੜ ਜਾ।
ਹੂੰ
ਗੇਰ। ਬਸ ਬਸ ਬਸ।
ਉਰਾਂ ਘੇਰ, ਦੂਏ ਲੋਟ ਕਰ ਇਹਨੂੰ, ਉੱਪਰ ਨੂੰ ਕਰ, ਐ ਰੱਖ, ਐ ਐ ਐ ਇਕੱਠਾ ਤੈ ਤੋੜ ਲਿਆ ਨਾ, ਟੁੱਟਿਆ ਬਈ ਦਾ।
ਹੋ ਗਿਆ। ਉਹ ਪਾ ਦੇ ਆਟਾ ਇਹਨੇ ਪਰ
ਉਹੀ ਤਾਂ ਕਿਹਾ ਇਹਨੂੰ, ਆਟਾ ਮਿੱਟੀ ਪਈ ਜਾਂਦਾ।
ਮਿੱਟੀ ਆਟਾ ਪਾਉਣੇ ਉਹਨੇ ਕੌਣ ਹੁੰਦਾ ਮਿੱਟੀ
ਉਹ ਯਾਰ ਮੰਨਦਾ ਨਹੀਂ ਤਾਂ ਇਹ ਕਿਆ ਉਹ ਤੈਂ ਉਂਗਲੀ ਚ
ਮਿੱਟੀ ਪਾ ਆਟਾ ਪਾ ਲਿਆ ਕੇ
ਕਿਹਾ ਤਾਂ ਇਹ ਮੰਨਦਾ ਹੀ ਨਹੀਂ।
ਤਾਰੇ ਨੂੰ ਰਗੜ ਪੈਣਾ ਸਾਰੇ ਦਾ
ਉਹ ਤਾਂ ਰਹਿਣ ਦੇ, ਆਟਾ ਪਾ ਲਾ। ਕਿਆ ਕਰੀਏ ਬਈ, ਮਿਸ
ਲੱਤਾਂ ਦੇ ਕੇ ਆਵਾਂ ਖੜ ਜਾ ਲਿਆਉਂਦੇ ਆਟਾ।
ਨਿਊ ਜਨਰੇਸ਼ਨ ਕੇ ਮਿਸਤਰੀ ਹੈ ਇਹ।
ਇੱਕ ਅੰਦਰ ਆ, ਉਹਨੂੰ ਨਹੀਂ ਸਮਝ ਆਉਂਦੀ, ਬਾਹਰ ਹੀ ਗ੍ਰਿਪ ਜੋੜਨ ਲੱਗਿਆ ਹੋਇਆ। ਲੈ ਦੇਖੋ ਵੀ ਕੰਮ ਦੇਖੋ ਇਹਨਾਂ ਦੇ। ਜੇ ਬਈ ਕਿਸੇ ਨੇ ਇਲੈਕਟ੍ਰੀਸ਼ਨ ਜਾਂ ਵਾਇਰਿੰਗ ਕਰਾਉਣੀ ਹੋਵੇ, ਮਿਸਤਰੀਆਂ ਨੂੰ ਸੰਪਰਕ ਕਰਿਆ ਜਾਵੇ। ਨੰਬਰ ਬੋਲੋ ਮਿਸਤਰੀ ਦਾ। ਹੋ
ਆਈ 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 ਆਈ।
ਨੰਬਰ ਬੋਲੋ।
ਦੱਸਿਆ ਤਾਂ ਹੈਗਾ ਤੈਨੂੰ।
ਔਖਾ ਬਾਈ ਕੰਮ ਤੁਹਾਡਾ। ਕੋਈ ਨਹੀਂ, ਮਿਸਤਰੀ ਸਾਹਿਬ ਦੀ I D mention ਕਰੀ ਜਾਊਗੀ, ਇੰਸਟਾਗ੍ਰਾਮ I D, ਜਿਹਨੇ ਵੀ ਬਾਈ ਵਾਇਰਿੰਗ ਕਰਾਉਣੀ ਹੋਵੇ, ਘਰ ਦੇ ਇਲੈਕਟ੍ਰੀਸ਼ਨ ਦਾ ਕੰਮ, ਮਿਸਤਰੀ ਸਾਹਿਬ ਨੂੰ ਕੰਟੈਕਟ ਕਰਿਆ ਜਾਵੇ। ਬਾਕੀ ਨੰਬਰ ਵੀ ਪਾ ਦਾਂਗੇ, ਕੋਈ ਗੱਲ ਨਹੀਂ।